ਡੈਡੀ ਕਹਿੰਦਾ ਹੁਣ ਪਿੰਨੀ ਖਾਣੀ, ਅੱਧੀ ਰਾਤ ਖਾ ਕੇ ਤੇ ਪਚਾਉਣੀ ਕਿੱਦਾਂ ਉਹ?
ਤੂੰ ਕਿੱਦਾਂ ਪਚਾਉਣ ਡਿਆ?
ਪਰ ਤੂੰ ਕੱਲੀ ਕਿੱਦਾਂ ਰਵੇਂਗੀ ਇੱਥੇ?
ਆਰਾਮ ਦੇਣ ਲੱਗਦੀ ਹੈ।
ਹਰਗੁਣ, ਮੇਰੀ ਗੱਲ ਸੁਣ, ਦਾਦਾ ਤੇਰਾ ਜਿਹੜਾ ਜੋ ਪਿੰਨੀਆਂ ਜੋ ਸਭ ਆਉਂਦਾ ਦੇ ਤੇਰੀ ਸੁੱਟੀ ਚਲੀ ਜਾਂਦਾ ਅੰਦਰ, ਕੋਈ ਸ਼ੂਗਰ ਨਹੀਂ ਵੇਂਦਾ।
ਨਾ
ਆਣ
ਨਾ। ਹੱਥ
ਹੱਥ ਸੇਕ ਦੋ, ਹੱਥ ਸੇਕ ਦੋ। ਉਂਗਲੀ ਲਵਾ ਮਗਰ ਤੇਰੀ ਕੱਪ ਨੂੰ ਮਾਰ ਕੇ ਹੱਥ ਸੁੱਟ ਦੇ ਸਭ ਕੋ ਥੱਲੇ।
ਉਂਗਲੀ ਲਾ, ਉਂਗਲੀ ਲਾ, ਉਂਗਲੀ ਲਾ, ਇੱਧਰ ਲਾ ਉਂਗਲੀ। ਆਈ।
ਮੰਮੀ, ਚਾਹ ਪੀ ਲਓ, ਆ ਜਾਊਗਾ।
ਚਾਹ ਨਾ ਰੋੜਦੀ।
ਚੁੰਡੀ ਫੜਦੀ ਆ ਉਹ, ਚੁੰਡੀ ਫੜਦੀ ਡੈਡੀ ਆ, ਫੜਾ ਦੇ ਇਹਨੂੰ। ਨਾ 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 ਕਰ ਦੋ, ਨਾ ਕਰ ਦੇ ਨਾ।
ਬੂਹੇ ਤੋਂ ਅੱਗੇ ਬਹਿ।
ਰੋਜ਼ ਲੈ ਉਰਾਂ ਖਲੋ, ਡੈਡੀ ਉਰਾਂ ਕਰੀ, ਚਾਹ ਪਾ ਕੇ ਦੂੰ।
ਸੰਦੀਪ ਪਾਲਾ ਹੈ ਤੁਸੀਂ ਉਹ ਇੱਥੇ ਬਹਿ
ਬਸ ਪਵਾਲਾ ਚਾਹ,
ਮੈਂ ਡਲਾ ਨਾ ਨਹੀਂ ਕਿਤੇ।
ਸਾਰੇ ਤੇ ਗਏ ਹੋਣੇ।
ਚਾਹ ਘੁੱਟ ਪਵਾਲਾ, ਚੰਗੀ ਹੁੰਦੀ ਏ।
ਪਰ ਤੂੰ ਕੱਲੀ ਕਿੱਦਾਂ ਰਵੇਂਗੀ ਇੱਥੇ?
ਆਰਾਮ ਦੇਣ ਲੱਗਦੀ ਹੈ।
ਜਾ ਵਜਾ ਦੇ, ਵਜਾ ਦੇ, ਵਜਾ ਦੇ,
ਵਜਾ ਦੋ ਯਾਰ।
ਨੂੰ ਫੋਨ ਕਰ ਦਿਓ।
ਵਜਾ ਦੇ, ਵਜਾ ਦੇ।
ਨਾ ਨਾ ਨਾ, ਮੂੰਹ ਮੂੰਹ ਦੇ ਨਾਲ ਹੀ ਤਾਂ ਬਣਦਾ ਹੈ। ਜ਼ੋਰ ਲੱਗਣ ਡਿਆ ਤੇਰਾ। ਏ। ਚੱਲ ਚੱਲ, ਤਿਆਰ ਹੋ ਜਾ, ਮਿੰਟ ਮਿੰਟੀ ਪਿੰਡ ਜਾਣਾ ਹੈ। ਅੱਜ ਪੱਗ ਬੰਨੇਗੀ ਮਸਟਰਡ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਆ ਪਿੰਡ, ਡੈਡੀ ਜੀ ਹੁਣਾਂ ਦੇ ਪਿੰਡ ਥੋੜਾ ਕੰਮ ਹੈ, ਇਹਨਾਂ ਨੇ ਉੱਧਰ ਚੱਲ ਜਾਣਾ ਆ ਤੇ ਆਪਾਂ ਨੂੰ ਥੋੜਾ ਜਿਹਾ ਕੰਮ, ਮੈਨੂੰ ਤੇ ਸੰਦੀਪ ਨੂੰ, ਆਪਾਂ ਆਪਣੇ ਕੰਮ ਚਲੇ ਜਾਣਾ ਹੈ। ਚਲੋ ਚੱਲੀਏ। ਹੱਸੀ ਜਾਨੀ, ਹੱਸੀ ਜਾਨੀ। ਮੰਮੀ ਜੀ ਹੁਣਾਂ ਨੇ ਨਾ ਅਖੰਡ ਪਾਠ ਸਾਹਿਬ ਸੁੱਖਿਆ ਸੀਗਾ ਪਿੰਡ ਡੱਲੇ ਮੱਕੇ, ਤੇ ਆਪਾਂ ਨੂੰ ਤੇ ਬਹੁਤ ਜ਼ਿਆਦਾ ਜ਼ਰੂਰੀ ਉਧਰ ਕੰਮ ਆ, ਉਧਰ ਵੀ ਬਹੁਤ ਜ਼ਿਆਦਾ ਜ਼ਰੂਰੀ ਕੰਮ ਜਾਣਾ, ਤੇ ਇੱਕ ਦੋ ਹੋਰ ਕੰਮ ਹੈਗੇ ਨੇ, ਉਹ ਵੀ ਆਪਾਂ ਕਰਾਵਾਂਗੇ ਜਾ ਕੇ। ਤੇ ਡੈਡੀ ਹੁਣਾਂ ਨੇ ਆਪਣੇ ਕੰਮ ਜਾਣਾ ਉਹ ਵੱਖਰੇ, ਤੇ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਵੀ ਜਾਣਾ ਚਾਹੀਦਾ ਹੈ। ਤੇ ਹੁਣ ਤੁਰ ਪਏ ਆ ਘਰੋਂ, ਬਸ ਗਲੀ ਚੋਂ ਨਿਕਲੇ ਹੀ ਆ ਜੇ।
ਮੂੰਹ
ਡੈਡੀ ਜੀ ਹੁਣੀ ਤੇ ਚਲੇ ਗਏ ਅੱਗੇ, ਉਹਨਾਂ ਨੂੰ ਕੰਮ ਆ ਥੋੜਾ, ਨਾਲ ਚਾਚਾ ਜੀ ਹੁਣੀ ਵੀ ਆਏ ਨੇ, ਉਹ ਅੱਗੇ ਚਲੇ ਗਏ ਤੇ ਆਪਾਂ ਇੱਧਰ ਬੁੱਗੇ ਚਾਚੇ ਵੱਲ ਰੁਕ ਜਾਂਗੇ, ਆਪਣੇ ਇੱਥੇ ਚਾਚਾ ਜੀ ਹੈਗੇ ਉਹਨਾਂ ਵੱਲ ਰੁਕ ਜਾਂਗੇ। ਇਹ ਕਰਦੀ ਇਹ ਕੀ ਕਰਦਾ ਸੋਨਾ, ਲਈਆਂ ਕੀਤੀਆਂ ਹੋਣੀ, ਸਿਰ ਭੱਜਾ ਏ ਹੈਂ? ਕਿੱਥੇ ਵੱਜਾ ਸਿਰ?
ਇਹਦੇ ਨਾਲ ਵੱਜਿਆ।
ਅੱਛਾ ਅੱਛਾ, ਤਾਂ ਹੀ ਵੱਜਾ ਨਾ। ਟਿੰਡ ਪੀੜ ਕੀਤੀ, ਟਿੰਡ ਟਿੰਡ ਆ ਆਈ। ਲੈ ਵੀ ਪੈਰਟ ਆ ਗਈ, ਉਹਨਾਂ ਖੇਡਣ ਦੀ ਹਰਗੁਣ।
ਮਿੱਠੂ ਕਿੱਥੇ? ਮਿੱਠੂ, ਮਿੱਠੂ।
ਆਵਾਜ਼ ਦੋ ਹਰਗੁਣ ਕੋ।
ਵੇਨੇ ਨੀ ਨਾ, ਮੈਂ ਤੋਤਾ, ਮੈਂ ਤੋਤਾ। ਵੇਨੇ ਨੀ ਹਰਗੁਣ, ਆਵਾਜ਼ ਦੇ ਕੇ ਮਿੱਠੂ ਮਿੱਠੂ।
ਯੈ
ਪੈਰਟ ਕਿੱਥੇ ਪੈਰਟ?
ਮਿੱਠੂ ਕਿੱਥੇ ਆ? ਮਿੱਠੂ ਕਿੱਥੇ ਆ? ਓਏ ਮਿੱਠੂ।
ਇੱਥੇ ਰੁਕੇ ਆ ਫਿਲਹਾਲ ਚਾਚਾ ਜੀ ਵੱਲ, ਤੇ ਹੁਣੇ ਜੇ ਆਪਣੇ ਇੱਥੇ ਸ਼ੈਰੀ ਕਲਸੀ ਵੀ ਆਏ ਸੀ, ਆਪਣੇ ਸ਼ਰੀਕੇ ਬਰਾਦਰੀ ਵਾਲੇ ਇੱਧਰ ਸ਼ੈਰੀ ਕਲਸੀ ਆਏ ਹੁਣੇ, ਅਜੇ ਚੱਲ ਗਿਆ ਉਹ। ਤੇ ਹੁਣ ਤੇ ਚਾਚਾ ਜੀ ਨੇ ਬੜੇ ਸੋਹਣੇ ਪੈਰਟ ਰੱਖੇ ਦੋ। ਆਹ ਦੇਖੋ, ਗੱਲਾਂ ਕਰਦੇ, ਪਰ ਹੁਣ ਇਹ ਇਹਨਾਂ ਨੂੰ ਜ਼ਬਾਨ ਨੂੰ ਵਲ ਪੈ ਗਿਆ, ਇਹਨਾਂ ਦੀ ਤਾਂ ਕਰਨ ਡੇ। ਆਹ ਤੇ ਵਾ ਪੁੱਠੀਆਂ ਬਾਜ਼ੀਆਂ ਪਾਈ ਜਾਂਦਾ, ਇਹਨੂੰ ਪਤਾ ਨੀ ਕੀ ਹੋਇਆ ਜੀ ਹੈਂ। ਤੇ ਹੁਣ ਗੁਰਦੁਆਰਾ ਸਾਹਿਬ ਵੀ ਜਾਣਾ ਹੈ ਅਜੇ ਆਪਾਂ, ਤੇ ਉਹ ਵੀ ਜਾਂਦੇ ਆ। ਡੈਡੀ ਹੁਣਾਂ ਦੀ ਵੇਟ ਕਰ ਰਹੇ ਆ, ਬੈਠੇ ਆ। ਬਹੁਤ ਗਰਮੀ ਲੱਗੀ ਹੈ ਨਾ। ਇਹ ਹੁਣ ਚਾਚਾ ਜੀ ਵੱਲੋਂ ਤੁਰ ਪਏ ਆ ਵੀ। ਮੈਂ ਕਿਹਾ ਪੁਰਾਣਾ ਘਰ ਵੇਖ ਆਈਏ ਆਪਣਾ, ਵਿਖਾਇਆ ਤਾਂ ਵੈਸੇ ਤੁਹਾਨੂੰ ਹੈ ਹੀ ਹੈ ਅੱਗੇ ਵੀ ਇੱਕ ਦੋ ਵਲੋਗਾਂ ਦੇ ਵਿੱਚ। ਵੈਸੇ ਆਪਾਂ ਘੁੰਮ ਆਉਂਦੇ ਆ। ਚਲੋ ਦੋ ਮਿੰਟ ਇੱਥੇ ਵੱਜੇ ਸੀਗੇ, ਮੈਂ ਕਿਹਾ ਹੁਣ ਦਿਲ ਨਹੀਂ ਲੱਗਣ ਡਿਆ। ਦਸ ਪੰਦਰਾਂ ਮਿੰਟ ਆਪਣੇ ਸਾਰੇ ਪਰਿਵਾਰ ਨੂੰ ਉਧਰੋਂ ਮਿਲ ਆਉਂਦੇ ਆ, ਚਾਚੀਆਂ ਤਾਈਆਂ ਨੂੰ, ਬਥੇਰੀਆਂ ਨੇ ਗਲੀ ਦੀਆਂ, ਤੇ ਉਹਨਾਂ ਘਰਾਂ ਦੇ ਵਿੱਚ ਹੋ ਆਉਂਦੇ ਦੋ ਦੋ ਮਿੰਟ ਜੇ ਪਿੰਡ ਆਏ ਆ। ਤੇ ਤੇ ਨਾਲੇ ਕੁਝ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਏਸੀ ਲਾ ਲਈਏ, ਬਹੁਤ ਗਰਮੀ ਲੱਗੀ ਹੁਣ ਹਨਾ। ਚੱਲ ਗਏ। ਮੈਂ ਤੇ ਸੰਦੀਪ ਖਾ ਰਹੇ ਆ ਕੁਲਚਾ। ਇੱਧਰ ਆਏ ਆ ਕਾਦੀਆਂ ਰੋਡ ਤੇ I T I ਦੇ ਸਾਹਮਣੇ, ਤੇ ਹਰਗੁਣ ਨੂੰ ਮਗਰ ਪਾਇਆ ਲੰਮੇ। ਲੈ ਵੀ ਆਪਾਂ ਨੂੰ ਭਰਾ ਮਿਲਿਆ, ਤੇ ਮੈਂ ਕਿਹਾ ਭਰਾ ਕੇ ਇੱਕ ਆਪਾਂ ਨੂੰ ਫਾਇਦਾ ਵੀ ਮਿਲ ਗਿਆ। ਫਾਈਵ ਜੀ ਮੈਂ ਨੈਟ ਚਲਾਉਣੇ ਡਿਆ, ਮੈਂ ਫੋਰ ਜੀ ਚਲਾਈ ਜਾਣ ਡਿਆ, ਮੈਨੂੰ ਪਤਾ ਹੀ ਨਹੀਂ ਵੀ ਅਨਲਿਮਟਿਡ ਮਿਲਦਾ ਆਪਣੇ ਮੋਬਾਈਲਾਂ ਤੇ। ਮੇਰੇ ਕੋਲ ਆਈਫੋਨ ਹੈਗਾ, ਤੁਹਾਨੂੰ ਪਤਾ ਹੀ, ਜਿੱਦਾਂ ਚੌਦਾਂ ਪ੍ਰੋ ਮੈਕਸ ਤੇ ਭਰਾ ਨੇ ਸੈਟਿੰਗ ਕਰ ਦਿੱਤੀ ਹੈ, ਤੇ ਹੁਣ ਫਾਈਵ ਜੀ ਚੱਲ ਰਿਹਾ ਇਸ ਟਾਈਮ। ਨਹੀਂ ਤੇ ਹੁਣੇ ਭਰਾ ਲਿਮਟ ਖਤਮ ਹੋ ਗਈ। ਸਹੀ ਗੱਲ, ਵਲੌਗ ਪਾਇਆ, ਲਿਮਟ ਮੁੱਕ ਗਈ, ਕਹਿੰਦੇ ਬਸ ਖਤਮ ਕਰਤਾ ਤੁਸੀਂ।
ਮੈਂ ਭਰਾ ਵਾਈਫਾਈ ਲਵਾ ਵਾਈਫਾਈ ਲਵਾਇਆ ਮੈਂ, ਔਨ ਹੀ ਨਹੀਂ ਕਰਦਾ ਮੇਰਾ, ਫਾਈਵ ਜੀ ਚੱਲੀ ਜਾਂਦਾ ਉਦੋਂ ਦਾ।
ਕਿਉਂ ਬਸ ਬਣ ਗਈ ਨਹੀਂ ਗੱਲ? ਹਿਸਾਬ ਲਾ ਲਓ ਵੀ ਜਿੰਨੀ ਮਰਜ਼ੀ ਭਾਵੇਂ ਗਰਮੀ ਆ ਜੇ, ਅਸੀਂ ਟੋਪੀ ਨਹੀਂ ਲਾਉਣੀ। ਠੀਕ ਨਹੀਂ ਗੱਲ?
ਸੁੱਤੇ ਉੱਠਾਂਗੇ, ਘਰੋਂ ਨਿਕਲਾਂਗੇ ਤੇ ਟੋਪੀਆਂ ਲੱਥਣੀਆਂ ਵਾ।
ਆ ਇਹ ਤਾਂ ਗੱਲ ਹੈਗੀ ਆ।
ਹਾਂ, ਤੈਨੂੰ ਭਰਾਵਾ ਤਿਆਰ ਸ਼ਿਆਰ, ਤੂੰ ਜ਼ਿਆਦਾ ਔਨ ਕੈਮਰਾ ਰਹਿਣਾ ਹੁੰਦਾ, ਤੈਨੂੰ ਤਿਆਰ ਸ਼ਿਆਰ ਹੋਣ ਦੀ ਲੋੜ ਆ, ਸਾਨੂੰ ਕਾਹਦੀ ਲੋੜ ਆ ਭਰਾਵਾ?
ਅਸੀਂ ਆਏ ਹੋਏ ਆ ਫਿਲਹਾਲ ਕਾਦੀਆਂ। ਆ ਇਹ ਤਾਂ ਇਹ ਤਾਂ ਗੱਲ ਹੈਗੀ, ਇਹ ਚੀਜ਼ ਦਾ ਫਰਕ ਪੈ ਜਾਂਦਾ।
ਅਸੀਂ ਤੇ ਘਰੇ ਘਰੇ ਸੁੱਤੇ ਰਹਿਣਾ ਹੁੰਦਾ।
ਸ- ਸਹੀ ਗੱਲ, ਸਹੀ ਗੱਲ। ਤੇ ਅਸੀਂ ਆਏ ਹੋਏ ਆ ਕਾਦੀਆਂ ਸ਼ਹਿਰ,
ਬਰੈਂਪਟਨ ਬਰੈਂਪਟਨ ਕਿਆ ਕਰ ਓਏ, ਕਾਦੀਆਂ ਬਰੈਂਪਟਨ ਆ ਇਹ।
ਬਰੈਂਪਟਨ।
ਤੂੰ ਕਾਦੀਆਂ ਕਹਿ ਕੇ ਬੇਇੱਜ਼ਤੀ ਕਰੀ ਜਾਂਦਾ।
ਠੀਕ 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 ਹੈ। ਆਏ ਵੀ ਗੱਲ ਸਹੀ। ਜਦੋਂ ਮੈਂ ਕਾਦੀਆਂ ਆਉਣਾ ਹੋਵੇ ਨਾ, ਤੇ ਇਹ ਭਰਾ ਨੂੰ ਮਿਲ ਕੇ ਜਾਣਾ ਹੁੰਦਾ, ਜੇ ਮਰਜ਼ੀ ਮੈਂ ਫੋਨ ਕਰਨਾ ਹੁੰਦਾ, ਕਿਉਂਕਿ ਇਹੋ ਤੇ ਹੁਣ ਕਾਦੀਆਂ ਦਾ ਕਾਦੀਆਂ ਦਾ ਕਾਦੀਆਂ ਦਾ ਸੱਜਾ ਇਹ ਵਿਹਲਾ ਹੁੰਦਾ।
ਵਿਹਲਾ ਹੀ ਹੁੰਦਾ ਵਾ ਇਹ, ਵਿਹਲਾ ਹੀ ਹੁੰਦਾ ਵਾ ਇਹ, ਵਿਹਲਾ ਹੀ ਹੁੰਦਾ, ਘਰੇ ਸੁੱਤਾ ਹੁੰਦਾ, ਇਹਨੂੰ ਫੋਨ ਕਰ ਲਈਦਾ ਜਦੋਂ ਮਰਜੀ।
ਤੇ ਬੜੇ ਜਣੇ, ਕਈ ਜਣੇ ਪੁੱਛਦੇ ਆ, ਇਹ ਤੇਰਾ ਕੀ ਲੱਗਦਾ? ਇਹ ਹੈਗਾ ਮੇਰੀ ਭੂਆ ਦਾ ਮੁੰਡਾ, ਤੇ ਮੈਂ ਫਿਰ ਮਿਲ ਕੇ ਜਾਣਾ।
ਹਾਂ,
ਨਾਲੇ ਵਿਹਲਾ ਹੈਗਾ ਇਹ, ਸਾਨੂੰ ਪਤਾ ਹੈ ਵੀ ਵਿਹਲਾ ਸੁੱਤਾ ਆ।
ਇਹ ਵਿਹਲਾ ਸੁੱਤਾ ਹੀ ਹੋਣਾ ਵਾ, ਇਹਨੂੰ ਫੋਨ ਕਰਕੇ ਉਠਾ ਕੇ ਤੇ ਸੱਦ ਲਓ।
ਲਾਓ ਕਿਸੇ ਨਾ ਕਿਸੇ, ਲਾਓ ਕਿਤੇ ਨਾ ਕਿਤੇ, ਜੇ ਕੋਈ ਕਾਦੀਆਂ ਵਾਲਾ ਹੈਗਾ ਕੋਈ ਲਵਾਓ, ਕੋਈ ਪੰਜ ਦਸ ਅੱਠ ਹਜ਼ਾਰ ਅੱਠ ਹਜ਼ਾਰ ਦੇ ਚ ਲਵਾ ਦਿਓ ਕਿਸੇ ਨਾ ਕਿਸੇ ਬੰਨੇ, ਕੋਈ ਸਿਕਿਉਰਿਟੀ 'ਚ ਦੱਬ ਦੁੱਬ ਦੋ ਕਿਸੇ ਬੰਨੇ।
ਨਾ ਮੈਂ ਸਿਕਿਉਰਿਟੀ ਸਾਲਾ ਮੇਰੀ ਸਿਕਿਉਰਿਟੀ ਕਿੰਨੇ ਕਰਨੀ? ਮੈਂ ਸਿਕਿਉਰਿਟੀ ਗਾਰਡ ਲੱਗ ਗਿਆ।
ਇਹ ਹਵਾ 'ਚ ਉੱਡ ਜਾਣਾ।
ਆ
ਅਹ ਤੂੰ ਤੇ ਵਾਕਿਆ ਉਹਨਾਂ ਦਾ ਧਿਆਨ ਰੱਖੀ, ਤੇਰਾ ਧਿਆਨ ਕੌਣ ਰੱਖੂ?
ਉਹੀ ਤੇ ਮੈਂ ਕਹਿਣ ਡਿਆ, ਮੇਰੀ ਸਿਕਿਉਰਿਟੀ ਕਿੰਨੇ ਕਰਨੀ ਹੈ?
ਸਹੀ ਗੱਲ। ਆਪਾਂ ਆਏ ਸੀਗੇ ਹੇਅਰ ਲਾਈਨ ਬਿਊਟੀ ਸਲੂਨ ਕਾਦੀਆਂ, ਤੇ ਸੰਦੀਪ ਨੇ ਆਪਣਾ ਹੇਅਰ ਸਟਾਈਲ ਜਿਹੜਾ ਉਹ ਥੋੜਾ ਕਟਿੰਗ ਕਰਵਾਈ ਵਾਲ, ਕਿਉਂਕਿ ਉੱਥੇ ਦਿਲ ਨਹੀਂ ਲੱਗਣਾ, ਘਰੇ ਬੈਠੇ ਸੀਗੇ, ਤੇ ਆਪਾਂ ਇੱਧਰ ਆ ਕੇ ਥੋੜਾ ਜਿਹਾ, ਕਹਿੰਦੇ ਮੈਨੂੰ ਕੰਮ ਆ, ਮੈਂ ਕਿਹਾ ਚਲੋ ਚੱਲ ਜਾਂਦੇ ਆ ਵੀ। ਕਿਉਂ ਕਟਿੰਗ ਕਰਵਾਤੀ ਆ ਹੇਅਰ, ਥੋੜੇ ਥੋੜੇ ਕਟਿੰਗ ਕਰਵਾਤੇ, ਕਿਉਂਕਿ ਸਹੀ ਨਹੀਂ, ਖਰਾਬ ਹੋ ਗਏ ਕਹਿੰਦੇ।
ਹੁਣ ਆਪਾਂ ਜਾ ਰਹੇ ਹਾਂ ਚਾਚਾ ਜੀ ਹੁਣਾਂ ਦੇ ਘਰੇ, ਉੱਥੇ ਆਪਾਂ ਰੁਕਾਂਗੇ। ਉਸ ਤੋਂ ਬਾਅਦ ਡੈਡੀ ਹੁਣਾਂ ਨੇ ਵੀ ਲਾਗੋਂ ਆ ਜਾਣਾ, ਉਹ ਕਿੱਥੇ ਕਿਸੇ ਦੇ ਘਰੇ ਗਏ ਹੋਏ ਆ। ਉਸ ਤੋਂ ਬਾਅਦ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ। ਗੁਰਦੁਆਰੇ ਦਾ ਨਾਮ ਹੈਗਾ ਆ ਗੁਰਦੁਆਰਾ ਮੱਕਾ, ਤੇ ਉੱਥੇ ਜਾਣਾ ਹੈ।
ਮੱਕਾ।
ਜਾਣਾ ਹੀ ਉਧਰੋਂ। ਹਾਲ ਚਾਬੀ ਆ ਮੰਮੀ, ਚਾਬੀ ਲੈ ਲਓ। ਓਹੋ, ਕੀ ਹੋ ਗਿਆ, ਡਿੱਗਦੇ ਫਿਰਦੇ ਹੈਂ? ਚਲੋ ਉਤਰੋ। ਘਰੇ ਆ ਗਏ ਸੀਗੇ, ਗੁਰਦੁਆਰਾ ਸਾਹਿਬ ਤੇ ਜਾਣਾ ਸੀਗਾ ਤੇ ਪਰ ਗੁਰਦੁਆਰੇ ਦਾ ਜਿਹੜਾ ਬਾਬਾ ਆ ਉਹ ਡੈਡੀ ਹੁਣ ਰਸਤੇ 'ਚ ਮਿਲ ਪਿਆ, ਉਹਨਾਂ ਨੇ ਉੱਥੇ ਗੱਲਬਾਤ ਕਰ ਲਈ ਜਿਹੜਾ ਅਖੰਡ ਪਾਠ ਸਾਹਿਬ ਧਰਾਉਣਾ ਹੈ ਆਪਣੇ ਪਿੰਡ, ਕਿਉਂਕਿ ਮੰਮੀ ਜੀ ਨੇ ਸੁੱਖਿਆ ਸੀਗਾ ਕਿਸੇ ਕਾਰਨ ਕਰਕੇ ਤੇ ਉਹ ਆਪਣੀ ਜਿਹੜੀ ਹੈ ਮਨੋਕਾਮਨਾ ਪੂਰੀ ਹੋ ਗਈ ਮੰਮੀ ਜੀ ਦੀ, ਤੇ ਉਹ ਤਾਂ ਕਰਕੇ ਫਿਰ ਅਖੰਡ ਪਾਠ ਸਾਹਿਬ ਜਿਹੜਾ ਸੁੱਖਿਆ ਆ ਤੇ ਉਹ ਕਰਵਾਉਣਾ। ਹੁਣ ਵੇਖੋ, ਮੈਂ ਪੁੱਛਦੇ ਡੈਡੀ ਨੇ ਕਿੱਦਾਂ ਦੀ ਅਪਾਇੰਟਮੈਂਟ ਲਈ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਕਿੱਦਾਂ ਦਾ ਧਰਾਉਣਾ ਹੈ, ਕਿੰਨੀ ਤਰੀਕ ਬੁੱਕ ਕਰ ਰਹੇ ਆ। ਬਾਕੀ ਦੇਖੋ, ਹੁਣ ਘਰੇ ਪਹੁੰਚ ਗਏ ਆਪਾਂ ਫਿਲਹਾਲ ਹੁਣ।
ਨਾ ਪੰਦਰਾਂ ਨੂੰ ਕਹਿੰਦਾ ਆਓ, ਉਦੋਂ ਫਿਰ ਕਰ ਲਾਂਗੇ ਸਲਾਹ ਮਸ਼ਵਰਾ ਤੇ ਜਿੱਦੇ ਉਹ ਹਾਂ ਹਾਂ।
ਉਦਾਂ ਜਾ ਕੇ ਕਰਨੀ ਪੰਦਰਾਂ ਤਰੀਕ।
ਲਓ ਜੀ, ਗੱਲਬਾਤ ਡੈਡੀ ਹੁਣੀ ਕਰ ਆਏ ਨੇ। ਹੈਂ, ਆ ਡੈਡੀ ਨੇ ਚਿੱਟਾ
ਨਾਲੇ ਉਹਦੀ ਗੱਲ ਮੈਨੂੰ ਠੀਕ ਵੀ ਲੱਗੀ, ਉਹ ਕਹਿੰਦਾ ਵੀ ਆਹ ਨਿਪਟਾ ਲਓ
ਨਾ।
ਆਹ ਵੀ ਦਾਦੇ ਨੂੰ ਕਰ ਦਿੰਦਾ ਨਾ ਨਾ ਨਾ।
ਫਿਰ।
ਮਨ ਬਿੱਲੀ ਆ ਗਈ ਹੋਵੇ ਲਾ ਕੋਠੇ ਤੇ।
ਹਾਂ ਤਾਂ ਹਾਂ ਉਹਦੀ
ਕੱਲ ਦੇਖਦੇ ਆ, ਕੱਲ ਕਰਾਂਗੇ ਸ਼ਾਰਟ ਮੂਵੀ ਜੇ ਟਾਈਮ ਲੱਗਾ ਤੇ ਫ੍ਰੀ ਹੋਏ ਤੇ ਫਿਰ ਕੱਲ ਕਰਾਂਗੇ, ਨਹੀਂ ਤੇ ਫਿਰ ਪਰਸੋਂ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਨਾ ਜ਼ਰੂਰ ਕਰ ਦਾਂਗੇ ਫਿਰ ਸ਼ਾਰਟ ਮੂਵੀ। ਲੈ ਵੀ ਮੋਟਰਸਾਈਕਲ ਤੇ ਤੁਰ ਪਏ ਆ ਗਾਰਡ ਪਾਉਣ ਵਾਸਤੇ ਮੋਬਾਈਲ ਨੂੰ। ਕਿੰਨੇ ਚਿਰਾਂ ਬਾਅਦ ਹੀ ਆਏ ਆ ਮੋਟਰਸਾਈਕਲ ਤੇ, ਕਾਫੀ ਚਿਰਾਂ ਬਾਅਦ ਆਏ ਆ, ਉਹਦਾ ਗੱਡੀ ਗੁੱਡੀ ਤੇ ਜਾਈਦਾ। ਮੈਂ ਕਿਹਾ ਗਾਰਡ ਪਵਾ ਲੈਨੇ, ਫੋਨ ਦਾ ਗਾਰਡ ਟੁੱਟਾ, ਕਵਰ ਤੇ ਪਵਾ ਲਿਆ ਸੀਗਾ। ਬਾਬਾ ਲਾਲ ਮਾਰਕੀਟ ਆਏ ਹੋਏ ਆ, ਇੱਥੋਂ ਵੇਖਦੇ ਗਾਰਡ ਪਾਉਂਦੇ ਆ ਮੋਬਾਈਲ ਨੂੰ। ਮੋਬਾਈਲ ਨੂੰ ਪਤਾ ਨਹੀਂ ਇੱਧਰ ਵੇਖਦੇ ਕਿੰਨਾ ਕੁ ਪਾਉਣਾ, ਇੰਨਾ ਕੁ ਕਿੰਨਾ ਕੁ ਪਾਉਣਾ। ਲੈ ਵੀ ਮਿੱਤਰੋ, ਗਾਰਡ ਹੁਣ ਆਪਾਂ ਪਵਾ ਲਿਆ, ਹੁਣ ਚੱਲੇ ਆ ਘਰੇ ਵਾਪਸੀ। ਧਿਆਨ ਨਾਲ ਧਿਆਨ ਨਾਲ, ਅੱਗੇ ਖੂਹ ਆ ਗਿਆ ਜੀ ਬੜਾ ਤਕੜਾ, ਵੇਖੀ ਕਿਤੇ। ਹੈਂ, ਆਏ ਹਾਏ, ਉਹ ਤੇਰੀ ਭਲੀ ਹੋ ਜੇ।
ਰਮਾਨ ਨਾਲ ਵੀ
ਰਮਾਨਾ ਤਾਰਿਆ। ਬਿਲਕੁਲ ਬਿਲਕੁਲ ਬਿਲਕੁਲ। ਤੂੰ ਗਲਤ ਕਦੀ ਹੋ ਹੀ ਨਹੀਂ ਸਕਦਾ ਤੇ ਮੈਂ ਹੋ ਸਕਦਾ ਗਲਤ।
ਹੁਣ ਲੱਗੇ ਡਰ ਲੱਗਦਾ ਵਾ।
ਹੁਣ ਪੀ ਲਾਂਗੇ ਇੱਥੇ ਜੂਸ, ਜੂਸ ਪੀਵਾਂਗੇ ਪਹਿਲਾਂ। ਦੁਕਾਨ ਤੇ ਭਰਾ ਨੂੰ ਫੋਨ ਹੀ ਬੜੇ ਆਉਣ ਡਏ ਆ ਤੇ ਕਰਨਾ ਕੀ ਹੈ। ਕਰੋ ਚੱਕ ਲਓ, ਬਣਾਤੀ ਫਿਰ। ਹਾਂ, ਦੋ ਦੋ ਕ ਲਿਓ। ਲੈ ਆਏ, ਮੈਂ ਰੇਸ਼ਮ ਵੀਰ ਨੂੰ ਜੂਸ ਪਿਆ ਦਈਏ, ਕਮਜ਼ੋਰੀ ਬੜੀ ਆਈ, ਰਾਤ ਦਿਨ ਟੈਨਸ਼ਨ ਬੜੀ ਲੈਂਦਾ। ਮੈਂ ਵੀ ਲੱਗਾ ਨਾਲ ਹੀ ਪੀਣ।
ਆ ਵੀ ਉਹ ਕਿੱਦਾਂ ਮਸਤ ਹੋਈ ਆ। ਮੰਮੀ ਜੀ ਹੁਣੀ ਇਹਨਾਂ ਦਾ ਨਾਟਕ ਨਹੀਂ ਮਿਸ ਕਰਦੇ। ਚਲੋ ਚੰਗੀ ਗੱਲ ਆ, ਇਹਨਾਂ ਦਾ ਨਾਟਕ ਮਾਸਾ ਨਹੀਂ ਮਿਸ ਹੋਣ ਦਿੰਦੇ।
ਇਹ ਹੁਣ ਨਵਾਂ ਸ਼ੁਰੂ ਹੋਇਆ।
ਨਵਾਂ ਸ਼ੁਰੂ ਹੋਇਆ। ਮੈਂ ਆਇਆ ਆਪਣੇ ਭਰਾਵਾਂ ਕੋਲ, ਇੱਥੇ ਇੱਕ ਸਟਿੱਕਰ ਲਵਾਉਂਦੇ ਆ ਵੀ ਜਾਂ ਊੜਾ ਐੜਾ, ਜਾਂ ਮੇਰਾ ਇਰਾਦਾ ਇੱਥੇ ਲਵਾ ਦਾਂਗੇ ਊੜਾ ਐੜਾ ਜਿਹੜਾ ਹੁੰਦਾ ਟੋਟਲੀ ਸਾਰਾ ਦਾ ਸਾਰਾ ਹੀ ਇੱਥੇ ਲਾਉਂਦੇ ਆ, ਆਪਣੇ ਭਰਾਵਾਂ ਦੀ ਦੁਕਾਨ ਆ। ਉਹ ਮੈਂ ਲਗਵਾਉਣ ਵਾਸਤੇ ਗਿਆ ਸੀ ਆਪਣੀ ਪੰਜਾਬੀ ਮਾਂ ਬੋਲੀ ਪੰਜਾਬ ਬਣਾ ਕੇ, ਤੇ ਉਹਦੇ ਵਿੱਚ ਸੋਚਿਆ ਸੀ ਊੜਾ ਐੜਾ ਲਿਖਾ ਦਾਂਗੇ, ਪਰ ਉਹ ਮੈਂ ਪੁੱਛਿਆ ਵਾ, ਕਹਿੰਦੇ ਜੇ ਕਿਤੇ ਆਪਾਂ ਦਿੱਲੀ ਜਾਂਦੇ ਜਾਂ ਚੰਡੀਗੜ੍ਹ ਜਾਂਦੇ ਹਾਂ, ਉਹ ਚੀਜ਼ ਦਾ ਚਲਾਨ ਆ। ਫਿਰ ਮੈਂ ਰਹਿਣ ਦਿੱਤੀ, ਮੈਂ ਕਿਹਾ ਚਲੋ ਰਹਿਣ ਦੇ ਯਾਰ ਫਿਰ ਚਲਾਨ, ਕਿਉਂਕਿ ਕਦੇ ਨਾ ਕਦੀ ਪ੍ਰੋਗਰਾਮ ਬਣ ਹੀ ਜਾਂਦਾ ਇੱਧਰ ਉੱਧਰ ਘੁੰਮਣ ਜਾਣ ਦਾ, ਤੇ ਫਿਰ ਮੈਂ ਉਹ ਨਹੀਂ ਲਗਵਾਇਆ, ਕੈਂਸਲ ਕਰਤਾ। ਤੇ ਹੁਣ ਰੋਟੀ ਲਿਆਓ, ਰੋਟੀ ਖਾਈਏ। ਕਾਹਦੀ ਸਬਜ਼ੀ ਬਣਾਈ?
ਮਟਰਾਂ ਵਾਲੇ ਚੌਲ, ਦਾਲ।
ਲਿਆਓ। ਚਾ ਚਾ ਚਾ, ਇਹ ਕੰਡਿਆ, ਇਹ ਕੰਡਿਆ ਖੇਡਣ ਦੀ। ਇਹ ਉਦੋਂ ਉਹਨੇ ਸਪੈਸ਼ਲ ਇਹਨੇ ਮੰਗੀ ਆ, ਹੱਥ ਜਿਹਾ ਕੀਤਾ ਵੀ ਆਹ ਚੀਜ਼ ਲੈਣੀ ਆ, ਹਾਂ ਹਾਂ ਕਰਦੀ, ਤੇ ਮੈਂ ਕਿਹਾ ਚਲੋ ਲੈ ਦਈਏ। ਫਿਰ ਡੈਡੀ ਜੀ ਹੁਣਾਂ ਲੈ ਤੀ ਇਹਨੂੰ। ਕਈ ਜਾਣਿਆਂ ਦੇ ਕਮੈਂਟ ਹੁੰਦੇ ਆ ਵੀ ਤੁਹਾਡਾ ਪਿੰਡ ਕਿਹੜਾ ਆ। ਸਾਡੇ ਪਿੰਡ ਦਾ ਨਾਂ ਆ ਡੱਲਾ। ਅਸੀਂ ਡੱਲੇ ਦੇ ਰਹਿਣ ਵਾਲੇ, ਸਾਨੂੰ ਚੌਦਾਂ ਕੁ ਸਾਲ ਹੋ ਗਏ ਇੱਥੇ ਮਤਲਬ ਬਟਾਲੇ ਆਇਆਂ ਨੂੰ। ਹਾਂਜੀ ਕਾਕਾ, ਕਿੱਥੇ ਕਾਕਾ? ਚੱਕੋ ਜੀ ਲੂਣ ਵਾਲੇ ਚੌਲ ਤੇ ਨਾਲ ਆ ਗਈ ਹੈ ਦਾਲ।
ਆ ਵੇਨੀ
ਉਹ ਚਪੇੜ ਵੱਟਣ ਡਈ ਹੈ ਸੰਦੀਪ, ਜਦੋਂ ਗੁੱਸੇ 'ਚ ਵੇਂਦੀ ਨਾ ਫਿਰ ਚਪੇੜ ਵੱਟਦੀ ਗਾੜੀਆਂ। ਫੇਰ ਵੇਖਿਓ ਸੰਦੀਪ, ਫੇਰ ਵੇਖੀ, ਫੇਰ ਵੇਖੀ।
ਉਹਨੂੰ ਪਤਾ ਵੀ ਮੇਰੇ ਏਦਾਂ ਵੱਜਦੀ ਹੈ ਨਾ।
ਹਾਂ, ਉਧਰ ਮੰਮੀ ਨੇ ਚਪੇੜ ਵੱਟੀ ਤੇ ਉਹ ਵੀ ਗਾੜੀ ਵੱਟਣ ਡਈ,
ਹਰਗੁਣ, ਹਰਗੁਣ,
ਨੀਵੀਂ ਪਾਲੀ ਹੁਣ ਉਹ ਫੇਰ।
ਨਾ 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 ਨਾ,
ਹਾਂ, ਉਹ ਗੁੱਸੇ 'ਚ ਵੇਂਦੀ ਨਾ ਸੰਦੀਪ, ਗਾੜੀ ਚਪੇੜ ਵੱਟਦੀ ਹੈ।
ਇੱਧਰ ਵੇਖ। ਨਾ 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 ਨਾ।
ਹਰਗੁਣ,
ਨਾ ਨਾ,
ਕੀ ਕਰਦੀ ਪਈ?
ਹਾਂ, ਨਾ ਨਾ ਹਰਗੁਣ, ਨਾ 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 ਨਾ।
ਇਹ ਹੈ,
ਹਾਏ।
ਇਹ ਇਹ ਹੈ
ਡੈਡੀ ਤੇਰਾ ਆਂਦਾ ਉਹ ਤਾਂ ਮੈਨੂੰ ਆਂਦੀ ਰਾਤ ਕੋਟੀ ਪਾ ਕੇ ਸੌਂਦਾ ਪਾਪਾ, ਤੇ ਲੋਈ ਆਂਦੀ ਤੇ ਨਾ ਆਪ ਸੌਂ ਚੱਲੀ ਕੋਟੀ ਪਾ ਕੇ।
ਆ ਸਹੀ ਗੱਲ ਈ।
ਹੈਂ?
ਹੈ ਹੈ।
ਡੈਡੀ ਨੇ ਮੈਚ ਲਾ ਕੇ ਬੈਠੇ ਆ ਜੀ, ਟੈਸਟ ਮੈਚ। ਨਾ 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 ਨਾ।
ਖੱਬੋ ਜੀ ਆਵੇ ਉਧਰ ਬਣਾ ਕੇ ਦੇ ਐਨਕ। ਮਾਂ ਨੀ ਇੱਕ
ਆ ਮਹਿੰਦੀ
ਆ ਵੇਖ ਲਾ,
ਹਾਏ, ਆਪਣੇ ਚ- ਆਪਣੇ ਹੱਥ ਵਾਲੇ ਵੇਂਦੀ ਆ।
ਨਾਲ ਆ ਚਪੇੜ ਵੇਂਦੀ।
ਆ ਵੇਖ ਲਾ,
ਆ ਵੇਲਾ ਪੈਣੀ ਤੇਰੇ ਇੱਕ ਆ ਵੇਲਾ।
ਆ ਵੇਖ ਲਾ ਭੈਣੇ।
ਉਹਨਾਂ ਨੇ ਸਭ ਕੇ ਵਿਖਾਤੀ।
ਡੈਡੀ ਨੇ ਵੀ ਵਿਖਾਲਣ ਡਈ, ਕਹਿੰਦੇ ਤੇਰੇ ਮਾਂ ਨੀ
ਨਾ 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 ਨਾ।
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 ਹੂੰ, ਹੱਥ ਵੇਂਦੀ ਨਾਲ ਆਪਣਾ।
ਇੱਧਰ।
ਲਾਈ ਅੱਜ ਹਰਗੁਣ ਨੇ ਹੈਂਡ ਤੇ ਇੱਧਰ।
ਹਾਂ
ਓਏ ਨਾਲ ਦੰਦ।
ਹਾਂ, ਬੁੱਲ ਵੀ ਕੱਢਣ ਡਈ ਕਿੱਦਾਂ ਨਾਲ ਹੀ।
ਪੇਮਾ ਨਹੀਂ ਇੱਕ ਰੱਖ ਕੇ।
ਹਰਗੁਣ, ਹਰਗੁਣ, ਇੱਧਰ ਵੇਖ।
ਹਾਂ, ਬੁੱਲ ਕੱਢਣ ਡਈ।
ਨੇਲ ਪੇਂਟ ਲਾਈ ਅੱਜ? ਨੇਲ ਪੇਂਟ ਕਿੱਥੇ ਲਾਈ ਸੀ? ਨੇਲ ਪੇਂਟ ਕਿੱਥੇ ਲਾਈ ਉਹ?
ਹੱਥ ਸੇਕ ਦੋ, ਹੱਥ ਸੇਕ ਦੋ, ਹੱਥ ਸੇਕ ਦੋ।
ਅੱਜ ਕੱਲ ਤੇ ਕੁੜੀਆਂ ਨਹੁੰ ਪਾਸ ਲਾ ਲੈਂਦੀਆਂ, ਆਪਾਂ ਨਹੁੰ ਪਾਸ ਲਾਉਣੀ ਨਾ ਦਾਦੇ ਤੋਂ ਨਾ ਏਦਾਂ।
ਓਏ ਹੱਥ ਸੇਕਣ ਡਈ
ਨਹੀਂ ਜਾਣਾ।
ਨਾ।
ਨਾ। ਮੈਂ ਵੀ ਸੰਦੀਪ ਨੇ ਵਾਲ ਲੰਡੇ ਕਰਵਾਏ, ਹਾਂ ਕਟਵਾ ਤੇ ਥੋੜੇ ਥੋੜੇ ਜਿਹੇ।
ਹੂੰ।
ਹਾਂ ਲੈ, ਹੋਰ ਕੀ ਆ, ਛੋਟੇ ਕਰਾਏ ਆ ਵੀ ਆ ਵੀ ਆ ਵੀ। ਹਾਂ
ਕਿੱਦਣ ਕਰਾਏ?
ਹਾਂ, ਅੱਜ ਹੀ ਕਰਦੀ ਚਲ ਗਏ ਆਪਾਂ। ਨਖਰੇ ਬਸ ਵੇਖੀ ਜਾ, ਨਖਰੇ ਕੱਲੀ ਤੇ ਨਖਰੇ ਬਸ ਵੇਖੀ ਜਾ। ਹੁਣ ਤੁਸੀਂ ਇਹ ਵਾਲੇ ਨੇ ਇਹਨੂੰ ਪਤਾ ਨਹੀਂ ਕੀ ਲੱਭਦਾ, ਇਹ ਵਾਲੇ ਨੇ ਬਹੁਤ ਸ਼ੈਤਾਨੀ ਕਰਦੀ ਏ।
ਨਾ।
ਬਸ ਇਹਨੇ ਇਦਾਂ ਕਰੀ ਜਾਣਾ, ਇਹਨੇ ਇਦਾਂ ਵੇਖੀ।
ਨਾ।
ਫਿਰ ਲੰਮੇ ਪੈ ਜਾਣਾ।
ਨਾ।
ਹਰਗੁਣ,
ਵੇਖਿਆ ਹੁਣ ਮੁੜ ਕੇ ਲੱਕ ਵੀ ਸਿੱਧਾ ਕਰਨਾ, ਰੁਕ ਜਾ ਜਰਾ, ਵੇਖਿਓ। ਮੈਂ ਕੋ ਕਿਹਾ, ਮੈਂ ਕੋ ਕਿਹਾ ਲੈ। ਹਾਂ, ਇਹਨੂੰ ਕੀ ਹੋਇਆ ਵਾ ਅੱਜ? ਲੈ ਵੇਲਾ,
ਹਰਗੁਣ, ਪੈਣਾ ਕਿ ਨਹੀਂ?
ਮੇਰੇ ਗੂਠੇ ਦੇ ਪੈਰ ਦੇ ਹੱਥ ਚ ਲਾਉਂਦੀ। ਲੈ ਲੈ, ਉਹ ਕੁੱਤ ਕਧਾਰੀਆਂ ਨਿਕਲਦੀਆਂ ਜੀ। ਆਏ ਨੀ ਕੱਤ ਘੂਰੀਆਂ।
ਹਰਗੁਣ, ਹਰਗੁਣ, ਇੱਧਰ।
ਵੇ ਲੱਖ ਲੈ। ਹਾਏ, ਬਿੱਲੀ ਆ ਗਈ, ਬਿੱਲੀ ਆ ਗਈ, ਬਿੱਲੀ ਆ ਗਈ। ਟਿੱਡੀ ਕਿੱਥੇ ਟਿੱਡੀ? ਹਰਗੁਣ, ਮੇਰੀ ਗੱਲ ਸੁਣ।
ਲੈ ਸੁਣ।
ਹਰਗੁਣ, ਮੈਂ ਤੇਰਾ ਦਾਦਾ ਜਿਹੜਾ ਵਾ ਜੋ ਜੋ ਲੱਭਦਾ ਜੋ ਸਭ ਮਾਲ ਚੁੱਕੀ ਜਾਂਦਾ ਲੈ ਵੀ।
ਇੱਚੀ।
ਗੁਬਾਰੇ ਕਿੱਥੇ? ਗੁਬਾਰੇ ਕਿੱਥੇ? ਗੁਬਾਰੇ?
ਨਹੀਂ ਹਰਗੁਣ,
ਹਰਗੁਣ, ਗੁਬਾਰੇ ਕਿੱਥੇ?
ਅਸੀਂ ਲੱਡੂਆਂ ਦਾ ਸਮਾਨ ਰੱਖਿਆ, ਉਹ ਵੀ ਨਹੀਂ ਬਣਾਏ।
ਮੈਂ ਕਹਿਣ ਡਿਆ ਹਰਗੁਣ, ਹਰਗੁਣ ਦਾਦਾ ਤੇਰਾ ਜਿਹੜਾ ਜੋ ਪਿੰਨੀਆਂ ਜੋ ਸਭ ਆਉਂਦਾ ਦੇ ਤੇਰੀ ਸੁੱਟੀ ਚਲੀ ਜਾਂਦਾ ਅੰਦਰ, ਕੋਈ ਸ਼ੂਗਰ ਨਹੀਂ ਵੇਂਦਾ। ਡੈਡੀ ਕਹਿੰਦਾ ਹੁਣ ਪਿੰਨੀ ਖਾਣੀ ਅੱਧੀ ਰਾਤ ਖਾ ਕੇ ਤੇ ਪਚਾਉਣੀ ਕਿੱਦਾਂ ਉਹ? ਨਹੀਂ ਪਚਾਉਣੀ ਕਿੱਦਾਂ ਡੈਡੀ ਉਹ?
ਵੇਖੇ ਨਾ ਲੱਡੂ।
ਹੈ ਡੈਡੀ?
ਥੱਕ ਗਈ ਆ।
ਤੂੰ ਕਿੱਦਾਂ ਪਚਾਉਣ ਡਿਆ?
ਗਾੜੀ ਖਾ ਗਿਆ ਮੇਰੇ ਪੁੱਤ ਦੀ।
ਕਿੱਥੇ ਨੇ ਬਚਾਉਣੀ?
ਨਹੀਂ ਯਾਰ, ਮੈਂ ਥੋੜਾ ਜਿਹਾ ਬੇਸਨ ਲੈ ਲਿਆ, ਪਿੰਨੀ ਭਾਰੀ ਹੁੰਦੀ ਹੈ, ਲੱਗੀ ਸਮਝ।
ਕੀ ਪਿੱਤੇ ਚ ਨੁਕਸ ਪੈ ਜਾਂਦਾ?
ਲੈ ਸੌਂ ਜਾ ਹਾਂ ਭਰਾਵਾ ਜੀ, ਨੀਂਦ ਆਈ ਆ ਤੇ। ਹੂੰ।
ਵਾਹਿਗੁਰੂ।